ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਨਮੱਤਾ ਨਗਰ ਪਿੰਡ ਬੁਰਜ ਹਰੀਕੇ ਦੇ ਵਿੱਚ ਮੈਂ ਮੌਜੂਦ ਆ ਇਸ ਟਾਈਮ। ਬੁਰਜ ਹਰੀਕੇ ਪਿੰਡ ਬਰਗਾੜੀ ਦਾ ਬਿਲਕੁਲ ਨੇੜਲਾ ਤੇ ਗਵੰਡੀ ਜਿਹਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਵਿਕਾਊ ਆ। ਕਿਹੜੇ ਘਰ ਦੇ ਵਿੱਚ ਖੜੀ ਆ, ਕੀ ਬਾਈ ਹੁਣੀ ਡਿਮਾਂਡ ਕਰਦੇ ਆ, ਕਿੰਨੇ ਦੁੱਧ ਦੀ ਮਾਲਕਣ, ਸਾਰੀ ਜਾਣਕਾਰੀ ਮਾਲਕਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਆਓ ਮਿਲਦੇ ਆ ਵੀਰ ਨੂੰ, ਕਰਦੇ ਆ ਗੱਲਬਾਤ। ਕੈਮਰੇ ਦੇ ਅੱਗੇ ਨਹੀਂ ਲਿਆਉਣਾ ਵੀਰ ਨੂੰ ਕਿਉਂਕਿ ਸੰਗਦਾ, ਗੱਲ ਮਾਰਨਾ ਮਸਾ ਕਰਨ ਲੱਗਾ ਮੈਂ ਤਾਂ ਇਹਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਵੀਰੇ?
ਵਧੀਆ ਵਧੀਆ ਬਾਈ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ?
ਕਾਕਾ ਬਿਜਲੀ ਵਾਲਾ, ਪਿੰਡ ਬੁਰਜ ਹਰੀਕਾ ਬਾਈ।
ਕਾਕਾ ਬਿਜਲੀ ਵਾਲਾ ਤੇ ਪਿੰਡ ਹੈਗਾ ਬੁਰਜ ਹਰੀਕੇ, ਹਨਾ?
ਹਾਂਜੀ।
ਠੀਕ ਆ ਵੱਡੇ ਵੀਰੇ, ਜਿਹੜੀ ਮੈਂਹ ਵੇਚਣੀ ਆ ਆਪਾਂ, ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂ।
ਤੀਜਾ ਸੂਆ ਇਹਨੇ ਹੁਣ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਬਸ ਇੱਕ ਦੋ ਦਿਨ ਹੀ ਲਊਗੀ ਬਈ।
ਤਿਆਰੀ ਦੇ ਵਿੱਚ ਮੁਕੰਮਲ ਹੀ ਆ, ਹਨਾ?
ਹਾਂਜੀ।
ਠੀਕ ਆ। ਅੱਛਾ, ਦੁੱਧ ਕਿੰਨਾ ਕੁ ਦੇ ਦਿੰਦੀ ਆ ਵੀਰੇ?
ਦੁੱਧ ਬਈ 15-16 ਲੀਟਰ ਚੋਇਆ ਪਿਛਲੇ ਸੂਏ ਅਸੀਂ।
ਠੀਕ ਆ ਵੀਰੇ। ਲੇਵਾ ਥੋੜਾ ਜਿਹਾ ਜਿਵੇਂ ਕਹਿ ਸਕਦੇ ਆਪਾਂ ਗਾਂਹ ਨੂੰ ਧੱਕ ਤੇ ਟੁੱਟਵਾਂ ਜਿਹਾ ਰੱਖ ਗਈ ਹੈ ਨਾ?
ਹਾਂਜੀ,
ਵੀ ਮੰਨ ਲਾ ਲੰਬਾਈ ਚੌੜਾਈ ਲੇਵੇ ਦੀ ਬਹੁਤ ਆ ਵੈਸੇ।
ਹਾਂਜੀ, ਹਾਂਜੀ।
ਬਸ ਥੋੜਾ ਤਰੀਕਾ ਬਦਲ ਗਈ ਹੈ ਨਾ?
ਹਾਂਜੀ।
ਅੱਛਾ, ਟੀਕਾ ਭਰਾਇਆ ਹੋਇਆ ਕਿ ਸਾਂਢ ਤੋਂ ਕ੍ਰੋਸ?
ਟੀਕਾ ਭਰਾਇਆ ਹੋਇਆ।
ਚੰਗਾ ਭਰਾਇਆ ਹੋਇਆ ਵੀਰੇ?
ਹਾਂਜੀ, ਹਾਂਜੀ।
ਠੀਕ ਆ ਵੀਰੇ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਤੇਰੇ ਵਰਗਾ ਭਰਾ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ ਮੈਂ?
ਨਹੀਂ ਬਾਈ ਜੀ, ਨਹੀਂ।
ਠੀਕ ਆ ਵੀਰੇ, ਮਤਲਬ ਯਾਦਗਾਰੀ ਚੀਜ਼ ਆ।
ਹਾਂਜੀ।
ਠੀਕ ਹੈ, ਰੇਟ ਕੀ ਰਹੂਗਾ ਵੀਰੇ?
ਰੇਟ ਇਹਦਾ 140 ਬਾਈ।
ਦੇਣੀ ਕਿੰਨੇ ਦੀ ਕਾਟੇ ਪਰ?
1.35 ਦੀ ਛੱਡ ਦਾਂ।
ਕੱਢੀ ਬਾਹਰ ਨੂੰ ਤੋਰੀਂ ਵੀਰੇ, ਬਣਾਈ ਖੋਲੀ ਇਹਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ ਕਰਮਾਂ ਵਾਲੀ ਨੇ। ਸੂਣ ਦੇ ਵਿੱਚ ਹਜੇ 2-3 ਦਿਨ ਮਸ ਲੈ ਜੂਗੀ ਕਿਉਂਕਿ ਤਿਆਰੀ ਦੇ ਵਿੱਚ ਬਿਲਕੁਲ ਮੁਕੰਮਲ ਆ। ਤਿਆਰੀ ਦੇ ਵਿੱਚ ਬਿਲਕੁਲ ਮੁਕੰਮਲ ਆ ਮਿੱਤਰੋ। ਹੱਡਾਂ ਪੈਰਾਂ ਦੀ ਖੁੱਲ੍ਹੀ ਡੁੱਲੀ ਕੱਦ ਕਾਠ ਵਾਲੀ ਝੋਟੀ ਆ। ਲੇਵੇ ਭਾਂਡੇ ਵੱਲੋਂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ ਵੀ ਥੋੜਾ ਜਿਹਾ ਤਰੀਕਾ ਅਲੱਗ ਜ਼ਰੂਰ ਆ ਲੇਵੇ ਦਾ, ਬਾਕੀ ਗੈਪ ਥਣਾਂ ਦੇ ਵਿੱਚ, ਆਪਸੀ ਦੂਰੀ ਥਣਾਂ ਦੇ ਵਿੱਚ ਬਾਕਮਾਲ ਆ। ਦੁੱਧ ਵਾਲੀ ਮੈਂਹ ਆ ਕਿਉਂਕਿ ਜਿਹੜੇ ਭਰਾ ਨੇ ਘਰੇ ਦੁੱਧ ਪਾਉਣ ਨੂੰ ਲੈਣੀ ਉਹਦੇ ਲਈ ਲਾਹੇਵੰਦ ਆ, ਡੇਅਰੀ ਵਾਲੇ ਭਰਾ ਦੇ ਲਈ ਚੰਗੀ ਚੀਜ਼ ਆ, ਕਿਉਂਕਿ ਇਹ ਚੀਜ਼ ਜਿਹੜੀ ਹੁੰਦੀ ਆ ਮਿੱਤਰੋ, ਜਿਹੜੀ ਮੈਂਹ 14-15 ਕਿਲੋ ਦੁੱਧ ਵਾਲੀ ਆ ਉਹ ਕਦੇ ਵੀ ਘਾਟਾ ਨਹੀਂ ਪਾਉਂਦੀ ਹੁੰਦੀ। ਮੈਂਹ ਹਮੇਸ਼ਾ ਵੱਧਦੀ ਹੁੰਦੀ ਆ ਕਿਉਂਕਿ ਮੈਂਹ ਨੂੰ ਸਾਂਭਣਾ ਜ਼ਰੂਰੀ ਹੁੰਦਾ ਤੇ ਮੈਂਹ ਵਧੀ ਜਾਂਦੀ ਹੁੰਦੀ, ਘਟਦੀ ਕਦੇ ਨਹੀਂ ਹੁੰਦੀ, ਕਿਉਂਕਿ ਇਹ ਕਾਲਾ ਸੋਨਾ ਵਾ ਮਿੱਤਰੋ ਤੇ ਇਹਨੂੰ ਸਾਂਭਣਾ ਬੇਹੱਦ ਜ਼ਰੂਰੀ ਆ। ਥਣਾਂ ਦੀ ਲੰਬਾਈ ਚੌੜਾਈ, ਥਣਾਂ ਦੀ ਮਜ਼ਬੂਤੀ ਹਰ ਪੱਖ ਤੋਂ ਓਕੇ ਦੀ ਰਿਪੋਰਟ ਆ। ਬਸ ਤਿਆਰੀ ਦੇ ਵਿੱਚ ਮੈਂਹ ਮੁਕੰਮਲ ਆ। ਰੇਟ ਬਾਈ ਹੁਣਾਂ ਨੇ 1,40,000 ਰੁਪਈਆ ਕੀਤਾ, 1,35,000 ਰੁਪਈਏ ਦੀ ਮਾਲਕਾਂ ਦੇ ਦੇ ਦਿਆਂਗੇ। ਹੁਣ ਆਪਾਂ ਨੰਬਰ ਨੋਟ ਕਰ ਲੈਣਾ। ਲੈ ਵੀ ਵੀਰੇ, ਨੰਬਰ ਦੱਸੀਂ ਕੇਰਾਂ ਦੇ ਆਪਣਾ ਕਿੰਨਾ?
75084 29285।
75084।
29285।
29200 285।
85।
ਇਸ ਨੰਬਰ ਤੇ ਕਰਨਾ ਵੀਰੇ ਦੇ ਨਾਲ ਤੁਸੀਂ ਰਾਬਤਾ ਕਾਇਮ। ਪਿੰਡ ਹੈਗਾ ਬੁਰਜ ਹਰੀਕੇ, ਜ਼ਿਲ੍ਹਾ ਹੈਗਾ ਫਰੀਦਕੋਟ। ਮਿੱਤਰੋ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।